ਇਧਰੋਂ ਆਪਾਂ ਸਲਾਖਾਂ ਦੇ ਜਮਾ ਵਿਚਾਲੇ ਲਾ ਲਿਆ। ਇੱਥੋਂ ਇਹ ਸਾਢੇ ਪੰਜ ਇੰਚੀ ਆ।
ਠੀਕ ਹੈ ਜੀ।
ਇਹ ਵਿਸਾਲ ਦੀ ਬਾਸਕਟ ਅੰਡਾ ਟਾਈਪ ਹੈ।
ਠੀਕ ਹੈ ਜੀ, ਠੀਕ ਹੈ ਜੀ।
ਆਹ ਤਾਂ ਟਰੈਕਟਰ ਵਾਲੀ ਦੀ ਪਈ ਆ।
ਅੱਛਾ ਜੀ।
ਆਹ nabha ਟਾਈਪ ਬਾਸਕਟ ਹੈ, ਇਹ ਗੋਲ ਹੁੰਦੀ ਆ ਜਮਾ। ਇਹ ਦੇਖੋ ਸਾਢੇ ਛੇ ਇੰਚੀ ਆ।
ਓਕੇ।
ਹੂੰ ਇਹ ਗੋਲ ਹੈ, ਉਹ ਅੰਡਾ ਟਾਈਪ ਬਾਸਕਟ ਆ, ਉਹਦੇ ਖਰਾਦ ਤੇ ਕੱਟ ਲੱਗ ਹੀ ਨਹੀਂ ਸਕਦਾ ਕਿਸੇ ਹਿਸਾਬ ਨਾਲ।
ਠੀਕ ਹੈ, ਮਤਲਬ ਜਿਵੇਂ ਇਹ nabha ਟਾਈਪ ਆ ਜੀ, ਇਹ ਇਹਦਾ ਕੰਮ ਤਾਂ ਖਰਾਦ ਤੇ ਹੋ ਜੂ, ਪਰ ਪਰ ਵਿਸ਼ਾਲ ਵਾਲੇ ਜਿਹੜਾ ਇਹ ਬਾਸਕਟ ਦਾ ਕੰਮ ਨਹੀਂ ਹੋਣਾ।
ਹਾਂ, ਇਹ ਇਹਦੇ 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 ਹੋ ਜਾਂਦਾ। ਇਹ ਨਾਲੇ ਹੋਰ ਵੀ ਚੀਜ਼ ਆ ਕਹਿੰਦਾ ਜਿਹੜੀ ਖਰਾਦ ਤੇ ਲਾਉਣੇ ਆਪਾਂ, ਅਸੀਂ ਪਹਿਲਾਂ ਲਾਉਂਦੇ ਰਹੇ ਹਾਂ, ਅਸੀਂ ਫੇਲ ਕਰਤਾ ਉਹ ਜੁਗਾੜ।
ਹੂੰ ਠੀਕ ਹੈ ਜੀ।
ਜਦੋਂ ਬਾਸਕਟ ਦੇ ਵਿਚਾਲੇ ਆ ਕੇ ਇੱਥੇ ਕੱਟ ਲਾਉਣ ਲੱਗ ਜਾਂਦੀ ਆ ਉਹ ਬਾਰੀ, ਐਂ ਵਿਚਾਲੇ ਵੱਜੂਗੀ, ਐਂ ਬਾਸਕਟ ਦਬਦੀ ਰਹਿੰਦੀ ਆ, ਵਿਚਾਲੋਂ ਉੱਚੀ ਹੋ ਜਾਂਦੀ ਆ ਬਾਸਕਟ, ਆਲੇ ਦੁਆਲੇ ਤੋਂ ਵੱਢੀ ਜਾਂਦੀ ਆ।
ਹੂੰ ਹਾਂਜੀ। ਅੱਛਾ, ਠੀਕ ਹੈ ਜੀ।
ਜਿਹੜਾ ਆਪਣਾ ਇਹ ਸਿਸਟਮ ਆ, ਇਹ ਜਮਾ ਇੱਕੋ ਜਿਹਾ ਕਰਦਾ।
ਅੱਜ ਨਾ ਮਿੱਤਰੋ ਤੁਹਾਨੂੰ ਇੱਕ ਐਸੇ ਕਾਰਖਾਨੇ ਦੇ ਵਿੱਚ, ਵਰਕਸ਼ਾਪ ਦੇ ਵਿੱਚ ਲੈ ਕੇ ਆਏ ਆ ਜਿੱਥੋਂ ਤੁਹਾਡਾ ਬਹੁਤ ਵੱਡਾ, ਤੁਹਾਡੀ ਨੌਲੇਜ ਦੇ ਵਿੱਚ ਵੀ ਵਾਧਾ ਹੋਊਗਾ ਤੇ ਤੁਹਾਡਾ ਫਾਇਦਾ ਵੀ ਹੋਊਗਾ। ਫਾਇਦਾ ਕਿਉਂ ਹੋਊਗਾ? ਤੇ ਜਿਹੜੇ ਸਾਡੇ ਕਿਸਾਨ ਭਰਾ ਕੰਬਾਈਨਾਂ ਦੇ ਨਾਲ ਜੁੜੇ ਹੋਏ ਆ, ਵੱਡੀਆਂ ਮਸ਼ੀਨਾਂ ਦੇ ਨਾਲ ਜੁੜੇ ਹੋਏ ਆ ਨਾ, ਉਹਨਾਂ ਨੂੰ ਕਈ ਵਾਰ ਐਸੀਆਂ ਸਮੱਸਿਆਵਾਂ ਆ ਜਾਂਦੀਆਂ ਹੁੰਦੀਆਂ ਨੇ ਵੀ ਉਹ ਸਮੱਸਿਆਵਾਂ ਦੂਰ ਕਰਵਾਉਣ ਵਾਸਤੇ ਬੜੀਆਂ ਬੜੀਆਂ ਇੰਡਸਟਰੀਆਂ ਦੇ ਵਿੱਚ ਜਾਣਾ ਪੈਂਦਾ। ਪਰ ਅੱਜ ਤੁਹਾਨੂੰ ਕਿਸੇ ਵੱਡੀ ਇੰਡਸਟਰੀ 'ਚ ਜਾਣ ਦੀ ਲੋੜ ਨਹੀਂ ਮਿੱਤਰੋ। ਪਿੰਡ ਖੜੇ ਆਪਾਂ ਰੰਗੀਆਂ ਤੇ ਜ਼ਿਲ੍ਹਾ ਪੈ ਜਾਂਦਾ ਸੰਗਰੂਰ। ਜਿਹੜੇ ਆ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਮਸ਼ੀਨਾਂ ਖੜੀਆਂ ਨੇ ਹਨਾ, ਇਹ ਬਾਈ ਉਰੀ ਮਸ਼ੀਨਾਂ ਦਾ ਸੇਲ ਪਰਚੇਜ ਦਾ ਕੰਮ ਵੀ ਕਰਦੇ ਆ। ਤੇ ਔਰ ਤੁਹਾਡੀ ਮੈਂ ਨੌਲੇਜ 'ਚ ਵਾਧਾ ਕਰਦਾ ਵੀ ਜਿਹੜੀਆਂ ਨਾ ਜਿਵੇਂ ਆਪਣੀਆਂ ਰਸਮ ਬਾਰਾਂ ਪਈਆਂ ਨੇ ਹਨਾ, ਇਹਨਾਂ ਦੀਆਂ ਫੱਟੀਆਂ ਲੱਗਦੀਆਂ ਨੇ, ਇਹ ਇਹ ਫੱਟੀਆਂ ਲਵਾਉਣ ਵਾਸਤੇ ਇਹਦਾ ਬੈਲੈਂਸ ਕੱਢਣਾ ਜ਼ਰੂਰੀ ਹੁੰਦਾ ਹੈ। ਛੋਟੀ ਵਰਕਸ਼ਾਪ ਦੇ ਵਿੱਚ ਜਿਵੇਂ ਕਹਿੰਦੀ ਨਾ ਵੀ ਬਹੁਤ ਵੱਡਾ ਤੁਹਾਡਾ ਫਾਇਦਾ ਹੋਊ, ਪੂਰਾ ਤਸੱਲੀ ਵਾਲਾ ਤੁਹਾਡਾ ਕੰਮ ਹੋਊ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਵੀ ਕੰਮ ਕਿਸ ਤਰ੍ਹਾਂ ਹੁੰਦੇ ਆ। ਸਾਡੇ ਨਾਲ ਨਾ ਜਿਹੜਾ ਬਾਈ ਮਿਸਤਰੀ ਹੈ ਕੁਲਦੀਪ, ਉਹਨਾਂ ਨੂੰ ਆਪਾਂ ਮਿਲਾਉਣੇ ਆ। ਉਹ ਤੋਂ ਪਹਿਲਾਂ ਤੁਸੀਂ ਆਹ ਧਿਆਨ ਮਾਰੋ, ਆ ਸੱਚ ਜਿਵੇਂ ਬਾਸਕਟ ਦੋ ਗਿਆ ਹਨਾ, ਆਹ ਦੇ ਫੇਸ ਮਤਲਬ ਇਹਦੇ ਕਿੰਨੇ ਘੈਂਟ ਤਰੀਕੇ ਦੇ ਨਾਲ ਲਾਏ ਨੇ ਪੂਰੇ ਤਸੱਲੀ ਨਾਲ ਹਨਾ, ਤੇ ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਬਾਈ ਉਹਨਾਂ ਦਾ ਸਪੈਸ਼ਲ ਕੰਮ ਆ। ਤੇ ਪਹਿਲਾਂ ਆਪਾਂ ਮਿਲ ਲਈਏ। ਬਾਈ ਕੀ ਹਾਲ ਨੇ ਜੀ? ਠੀਕ ਹੋ ਮਿਸਤਰੀ ਜੀ?
ਹਾਂਜੀ, ਵਧੀਆ ਜੀ।
ਅੱਜ ਨਾ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਕੇ ਆਇਆ ਵੀ ਜਿਹੜੇ ਕੰਮ ਕਰਵਾਉਣ ਵਾਸਤੇ ਤੁਹਾਨੂੰ ਬੜੀ ਬੜੀਆਂ ਇੰਡਸਟਰੀਆਂ 'ਚ ਜਾਣਾ ਪੈਂਦਾ, ਅੱਜ ਉਹ ਕੰਮ ਆਪਾਂ ਸਾਰੇ ਉਹਨਾਂ ਦੇ ਰੰਗੀਆਂ ਪਿੰਡ ਦੇ ਵਿੱਚ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ ਨਾ ਜੀ? ਤੇ ਦੱਸਿਓ ਜੀ ਮਤਲਬ ਡਿਟੇਲ ਦੇ ਵਿੱਚ ਵੀ ਆਪਾਂ ਕਿਹੜੀ ਚੀਜ਼ ਦੇ ਵਿੱਚ ਕਿਸਾਨ ਭਰਾਵਾਂ ਦਾ ਫਾਇਦਾ ਕਰਨਾ।
ਆਪਾਂ ਜੀ ਆਹ ਬਾਸਕਟ ਦੇ ਕੱਟ ਲਾਉਣੇ ਆ ਜੀ ਆਪਾਂ।
ਅੱਛਾ, ਬਾਸਕਟਾਂ ਦੇ ਆਪਾਂ ਕੱਟ ਲਾਉਣੇ ਆ।
ਹਾਂਜੀ।
ਓਕੇ।
ਆਪਣਾ ਇਹ ਜਿਹੜਾ ਕੱਟ ਵਾਲਾ ਸਿਸਟਮ ਆ ਜੀ, ਇਹ ਗ੍ਰਾਈਂਡਰ ਵਾਲਾ ਜੀ, ਖਰਾਦ ਵਾਲਾ ਨਹੀਂ ਹੈਗਾ।
ਹਾਂਜੀ। ਅੱਛਾ, ਗ੍ਰਾਈਂਡਰ ਵਾਲਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਆਪਾਂ ਨੇ ਪਹਿਲਾਂ ਖਰਾਦ ਤੇ ਸ਼ੁਰੂ ਕੀਤਾ ਸੀ, ਖਰਾਦ ਵਾਲਾ ਕੰਮ ਆਪਣਾ ਸਹੀ ਨਹੀਂ ਹੋਇਆ ਹੈਗਾ, ਉਹ ਸਹੀ ਨਹੀਂ ਹੈਗਾ।
ਹੂੰ
ਉਹ ਜਿਵੇਂ ਕਿ ਆਹ ਵਿਸਾਲ ਦੀ ਬਾਸਕਟ ਹੈ।
ਓਕੇ। ਅੱਛਾ, ਇਹ ਇਹ ਵਿਸਾਲ ਮਸ਼ੀਨ ਦੀ ਹੈ।
ਹਾਂ, ਵਿਸਾਲ ਦੀ ਬਾਸਕਟ ਆ, ਇਹ ਗੋਲ ਨਹੀਂ ਹੈਗੀ ਜੀ, ਇਹ ਅੰਡਾ ਟਾਈਪ ਹੈ,
ਹਾਂਜੀ ਹਾਂ, ਠੀਕ ਹੈ, ਲੰਬਾਈ ਚ ਥੋੜੀ ਜੀ।
ਅੰਡਾ ਟਾਈਪ ਹੈ ਇਹ।
ਠੀਕ ਹੈ ਜੀ।
ਤਾਂ ਕਰਕੇ ਇਹਦੇ ਖਰਾਦ ਦੇ ਕੱਟ ਜੇ ਲਾਵਾਂਗੇ ਆਪਾਂ, ਇੱਥੋਂ ਤਾਂ ਇਹ ਵੱਧ ਛੱਡ ਦੂ, ਇੱਥੋਂ ਵੱਧ ਵੱਢ ਕੇ ਲੈ ਜੂ।
ਹੂੰ
ਵਿਚਾਲੋਂ ਖਰਾਦ, ਇਹ ਸਾਰਾ ਇੱਕੋ ਜਿਹਾ ਕੱਟ ਲੱਗਿਆ ਹੋਇਆ ਇਹਨੂੰ,
ਓਕੇ ਓਕੇ, ਠੀਕ ਹੈ। ਹਾਂ, ਜਿਵੇਂ ਇੱਥੋਂ ਨਾਰਮਲ ਰਹਿ ਜੂ। ਅੱਛਾ, ਮਤਲਬ ਸਾਰਾ ਜਿਵੇਂ ਕਹਦੀ ਆਪਾਂ।
ਇੱਕੋ ਜਿਹਾ ਕੱਟ ਲੱਗਿਆ ਹੋਇਆ ਇਹ।
ਹਾਂ, ਠੀਕ ਹੈ ਜੀ।
ਜੇ ਆਪਾਂ ਖਰਾਦ ਤੇ ਲਾਉਣਾ ਇਹਨੂੰ, ਪਹਿਲਾਂ ਸਾਡਾ ਖਰਾਦ ਤੇ ਹੀ ਬਣਾਇਆ ਹੋਇਆ ਸੀ ਸਿਸਟਮ, ਉਹ ਸਾਨੂੰ ਪਾਸ ਨਹੀਂ ਲੱਗਿਆ।
ਹੂੰ, ਹਾਂਜੀ ਹਾਂਜੀ,
ਸਾਡੇ ਕੋਲ ਵਿਸ਼ਾਲ ਮਸ਼ੀਨਾਂ ਆਪਦੇ ਕੋਲੇ ਨੇ, ਅਸੀਂ ਆਪ ਚਲਾਉਣੇ ਆ।
ਜੀ ਜੀ ਬਿਲਕੁਲ।
ਉਹਦੇ ਕਰਕੇ ਇਹ ਆਂਡਾ ਟਾਈਪ ਹੋਣ ਕਰਕੇ ਵਿਚਾਲੋਂ ਵੱਧ ਵੱਢ ਲੈ ਵੱਢ ਦਿੰਦਾ ਖਰਾਦ, ਇੱਥੋਂ ਸਾਈਡਾਂ ਤੋਂ ਘੱਟ ਵੱਢਦਾ।
ਹੂੰ, ਠੀਕ ਹੈ ਜੀ।
ਇਹਨੂੰ ਆਪਾਂ ਜੇ ਸਹੀ ਢੰਗ ਨਾਲ ਤੁਹਾਨੂੰ ਦਿਖਾਵਾਂ ਮੈਂ ਇੱਕ, ਆਹ ਦੇਖੋ, ਇੱਧਰੋਂ ਆਪਾਂ ਸਲਾਖਾਂ ਦੇ ਜਮਾਂ ਵਿਚਾਲੇ ਲਾ ਲਿਆ, ਇੱਥੋਂ ਇਹ ਸਾਢੇ ਪੰਜ ਇੰਚੀ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਵਿਸ਼ਾਲ ਦੀ ਬਾਸਕਟ ਆਂਡਾ ਟਾਈਪ ਹੈ।
ਠੀਕ ਹੈ ਜੀ, ਠੀਕ ਹੈ ਜੀ।
ਆਹ ਤਾਂ ਟਰੈਕਟਰ ਵਾਲੀ ਦੀ ਪਈ ਆ, ਆਹ nabha ਟਾਈਪ ਬਾਸਕਟ ਉਹ ਸਾਢੇ ਪੰਜ।
ਅੱਛਾ ਜੀ। ਅੱਛਾ, ਜਿਵੇਂ ਜਿਵੇਂ ਨਾਭੇ ਦੇ ਵਿੱਚ ਹੋਰ ਜਿਹੜੀਆਂ ਮਸ਼ੀਨਾਂ ਬਣਦੀਆਂ ਨੇ।
ਹਾਂ, ਸਾਰੀਆਂ ਦੀ nabha ਟਾਈਪ ਹੈ, ਇਹ ਗੋਲ ਹੁੰਦੀ ਆ ਜਮਾਂ।
ਠੀਕ ਹੈ।
ਇਹ ਦੇਖੋ ਸਾਢੇ ਛੇ ਇੰਚੀ ਆ।
ਓਕੇ,
ਹੂੰ, ਇਹ ਗੋਲ ਹੈ, ਉਹ ਆਂਡਾ ਟਾਈਪ ਬਾਸਕਟ ਆ, ਉਹਦੇ ਖਰਾਬ ਤੇ ਕੱਟ ਲੱਗ ਹੀ ਨਹੀਂ ਸਕਦਾ ਕਿਸੇ ਹਿਸਾਬ ਨਾਲ।
ਠੀਕ ਹੈ। ਮਤਲਬ ਜਿਵੇਂ ਇਹ nabha ਟਾਈਪ ਆ ਜੀ, ਇਹ ਇਹਦਾ ਕੰਮ ਤਾਂ ਖਰਾਦ ਤੇ ਹੋ ਜੂ, ਪਰ ਪਰ ਵਿਸ਼ਾਲ ਵਾਲੇ ਜਿਹੜਾ ਇਹ ਬਾਸਕਟ ਦਾ ਕੰਮ ਨਹੀਂ ਹੋਣਾ।
ਹਾਂ, ਇਹ ਇਹਦੇ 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 ਹੋ ਜਾਂਦਾ। ਇਹ ਨਾਲੇ ਹੋਰ ਵੀ ਚੀਜ਼ ਆ ਕਹਿੰਦਾ ਜਿਹੜੀ ਖਰਾਦ ਤੇ ਲਾਉਣੇ ਆਪਾਂ, ਅਸੀਂ ਪਹਿਲਾਂ ਲਾਉਂਦੇ ਰਹੇ ਹਾਂ, ਅਸੀਂ ਫੇਲ ਕਰਤਾ ਉਹ ਜੁਗਾੜ।
ਹੂੰ, ਠੀਕ ਹੈ ਜੀ।
ਜਦੋਂ ਬਾਸਕਟ ਦੇ ਵਿਚਾਲੇ ਆ ਕੇ ਇੱਥੇ ਕੱਟ ਲਾਉਣ ਲੱਗ ਜਾਂਦੀ ਆ ਉਹ ਬਾਰੀ, ਐਂ ਵਿਚਾਲੇ ਵੱਜੂਗੀ, ਐਂ ਬਾਸਕਟ ਦਬਦੀ ਰਹਿੰਦੀ ਆ, ਵਿਚਾਲੋਂ ਉੱਚੀ ਹੋ ਜਾਂਦੀ ਆ ਬਾਸਕਟ, ਆਲੇ ਦੁਆਲੇ ਤਾਂ ਵੱਢੀ ਜਾਂਦੀ ਆ।
ਹੂੰ, ਹਾਂਜੀ। ਅੱਛਾ, ਠੀਕ ਹੈ ਜੀ।
ਜਿਹੜਾ ਆਪਣਾ ਇਹ ਸਿਸਟਮ ਆ, ਇਹ ਜਮਾ ਇੱਕੋ ਜਿਹਾ ਕਰਦਾ
ਅੱਛਾ, ਜਮਾ ਬੈਲੈਂਸ ਦੇ ਵਿੱਚ ਹੋਊ ਪੂਰਾ।
ਪੂਰਾ।
ਓਕੇ।
ਹਾਂ,
ਤੇ ਇਹ ਬਈ ਮਤਲਬ ਜੇ ਆਪਾਂ ਗੱਲ ਕਰੀਏ ਇੱਕ ਵਾਰੀ ਇਹ ਲਵਾਉਣ ਤੋਂ ਬਾਅਦ ਆਪਣਾ ਫੇਸ ਲਾਉਣ, ਅੱਛਾ ਦੋ ਸੀਜ਼ਨ ਕੱਢ ਜੂ।
ਦੋ ਸੀਜ਼ਨ ਕੱਢ ਜਾਂਦੀ ਆ, ਦੋ ਸੀ ਹਾਂ ਦੋ ਸੀਜ਼ਨ ਵਧੀਆ ਜੀ।
ਓਕੇ, ਇਹ ਇਹਦਾ ਆਪਾਂ ਖਰਚਾ ਵਗੈਰਾ ਦੱਸ ਸਕਦੇ ਹਾਂ ਜੀ ਵੀ ਕੀ ਖਰਚਾ ਹੁੰਦਾ ਤੁਹਾਡਾ?
ਇਹਦਾ ਬਾਸਕਟ ਦਾ ਦੋ ਕੁ ਹਜ਼ਾਰ, ਅਸੀਂ ਪੈਂਤੀ ਸੌ ਰੁਪਇਆ ਸੋਧੇ ਥ੍ਰੈਸ਼ਰ ਦਾ ਜੀ, ਰਸਮ ਬਾਰਾਂ ਲਵਾਈਆਂ ਦਾ।
ਅੱਛਾ, ਹਾਂਜੀ
ਉਹਦੇ ਚ ਐਂ ਗੱਲ ਆ ਵੀ ਜਿਹੜਾ ਸਾਡਾ ਅਸੀਂ ਇਹਦੇ ਰਸਮ ਬਾਰਾਂ ਲਾਉਣੇ ਆ, ਅਸੀਂ ਜਮਾ ਇੱਕੋ ਜਿਹੀਆਂ ਕਰਕੇ ਲਾਉਣੇ ਆ, ਐ ਨਹੀਂ ਹੈਗਾ ਵੀ ਊਂ ਚੱਕ ਕੇ ਫੱਟੀਆਂ ਚੇਪਤੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਵੀ ਹਾਂ, ਕੋਈ ਮਤਲਬ ਉਹ ਕੰਮ ਨਹੀਂ ਜਿਵੇਂ ਆਮ ਆਪਾਂ ਕਹਿ ਦਈਏ ਵੀ ਇਹ ਤੋਂ ਉੱਪਰ ਰੱਖ ਕੇ ਨਾਟੀ ਕੱਸਨੇ ਆ, ਉਹ ਕੰਮ ਨਹੀਂ।
ਹਾਂ, ਨਾ ਨਾ, ਸਾਰੇ ਇਹਨੂੰ ਇੱਕੋ ਜਿਹਾ ਕਰਕੇ ਇਹਦਾ ਬੈਲੈਂਸ ਕੱਢ ਕੇ ਫੇਰ ਲਾਉਣੇ ਆ।
ਹਾਂਜੀ। ਹੂੰ,
ਜਿਹੜੀ ਬਾਸਕਟ ਆ, ਬਾਸਕਟ ਵੀ ਪਹਿਲਾਂ ਸਿੱਧੀ ਕਰਨੀ ਪੈਂਦੀ ਆ, ਫੇਰ ਜਾ ਕੇ ਲੱਗਦੀ ਆ। ਕਿਹੜੇ ਬਲ ਬਲ ਹੁੰਦੇ ਨੇ, ਸਿੱਧੀ ਕਰਕੇ ਫੇਰ ਲੱਗਦੀ ਆ ਜਮਾ ਉਹ।
ਅੱਛਾ, ਠੀਕ ਹੈ ਜੀ।
ਹੂੰ, ਲਾਉਂਦੇ ਨੇ ਵਿੱਚ ਜੇ ਕੋਈ ਕਿਵੇਂ ਲਾਉਂਦਾ, ਕੋਈ ਕਿਵੇਂ ਲਾਉਂਦਾ।
ਅੱਛਾ, ਪਰ ਆਪੋ ਆਪਣੇ ਤਜਰਬੇ ਆ।
ਹੂੰ, ਆਪੋ ਆਪਣੇ ਤਜਰਬੇ ਆ।
ਠੀਕ ਹੈ ਜੀ। ਮਤਲਬ ਤੁਸੀਂ ਜਿਹੜਾ ਇਹਦਾ ਨਾ ਜਿਵੇਂ ਕਹਿੰਦੀ ਚੰਗੀ ਤਰ੍ਹਾਂ ਬਲ ਕੱਢ ਕੇ ਇਹਦਾ ਪੂਰਾ ਬੈਲੈਂਸ ਬਣਾ ਕੇ ਹਨਾ, ਤੇ ਫੇਰ ਤੁਸੀਂ ਇਹ ਫਿੱਟ ਕਰਦੇ ਹੋ।
ਆ ਹਾਂ, ਬੈਲੈਂਸ ਬਣਾ ਕੇ ਫੇਰ ਲਾਉਣੇ ਜੀ ਅਸੀਂ। ਹਾਂਜੀ ਹਾਂ,
ਓਕੇ, ਮਤਲਬ ਦੋਨਾਂ ਦਾ ਤੁਹਾਡਾ ਬਾਸਕਟ ਦਾ ਇਹ ਅਤੇ ਰਸਮ ਬਾਰਾਂ ਦਾ ਮਤਲਬ ਪੈਂਤੀ ਸੌ ਰੁਪਏ ਖਰਚਾ ਹੈਗਾ।
ਪੈਂਤੀ ਸੌ ਰੁਪਏ ਖਰਚਾ ਜੀ।
ਓਕੇ ਓਕੇ ਓਕੇ।
ਹਾਂਜੀ,
ਤੇ ਹੋਰ ਕੋਈ ਇਹਨਾਂ ਤੋਂ ਇਲਾਵਾ ਜੀ ਹੋਰ ਮਤਲਬ ਮਸ਼ੀਨਾਂ ਦੇ ਨਾਲ ਜੁੜਿਆ ਹੋਇਆ ਤੁਹਾਡਾ ਕਿਹੜਾ ਕੰਮ ਹੈ ਵੀ ਜਿਹੜਾ ਆਪਾਂ ਤਸੱਲੀ ਬਖਸ਼ ਕਰਦੇ ਹੀ ਕਰਦੇ ਆ, ਕਿਉਂਕਿ ਤੁਹਾਡਾ ਤਾਂ ਜਿਵੇਂ ਕਹਿ ਦਈਏ
ਬਸ ਆਹੀ ਕੰਮ ਆਪਣਾ ਬਾਸਕਟ ਵਾਲਾ ਮੇਨ ਆ ਜੀ।
ਅੱਛਾ ਮੇਨ ਕੰਮ ਇਹ ਆ।
ਹਾਂਜੀ, ਆਪਣੇ ਕੋਲ ਬਹੁਤ ਆਉਂਦੀਆਂ ਨੇ ਬਸ, ਹੁਣ ਵੀ ਆਦੇ ਕਿੰਨੀਆਂ ਆਈਆਂ ਪਈਆਂ ਨੇ, ਆਉਣ ਲੱਗ ਗਈਆਂ, ਜਾਈ ਜਾਂਦੀਆਂ ਨੇ ਰੋਜ਼ ਹੀ, ਇਹ ਰੋਜ਼ ਆਈ ਜਾਂਦੀਆਂ ਨੇ।
ਠੀਕ ਹੈ ਜੀ। ਓਕੇ। ਹੂੰ,
ਬਾਕੀ ਬਸ ਆ ਮਸ਼ੀਨਾਂ ਮਸ਼ੀਨਾਂ ਮਾੜਾ ਮੋਟਾ ਚੱਲੀ ਜਾਂਦਾ ਜੀ।
ਅੱਛਾ, ਬਾਕੀ ਮਸ਼ੀਨਾਂ ਦਾ ਚੱਲੀ ਜਾਂਦਾ।
ਹੂੰ, ਆਹ ਮਸ਼ੀਨ ਵਿਕਾਊ ਖੜੀ ਆ ਆਪਣੇ ਕੋਲੇ,
ਇਹ ਮਸ਼ੀਨ ਵਿਕਾਊ, ਇਹ ਹੈ ਕਿਹੜਿਆਂ ਦੀ ਜੀ ਆਪਣਾ?
ਇਹ ਗੁਰਦਿਆਲ ਆ ਜੀ, ਤੇਰਾਂ ਮਾਡਲ ਆ ਜੀ, ਨਵੇਂ ਟਾਇਰ ਨੇ ਇਹਦੇ ਵੱਡੇ, ਇੰਜਣ ਲਾਲ ਹਿੰਨੂ ਆ, ਡਿਸਪੋਜ਼ਲ, ਹਰਿਆਣਾ ਨੰਬਰ ਜੀ।
ਗੁਰਦਿਆਲ, ਗੁਰਦਿਆਲ ਛੇ ਸੌ ਇਕਵੰਜਾ। ਹਾਂ, ਮਗ ਮੂਹਰਲੇ ਟਾਇਰ ਵੱਡੇ ਨੇ। ਠੀਕ ਹੈ ਜੀ। ਐਚ ਆਰ ਨੰਬਰ ਹੈ ਇਹ।
ਹਾਂਜੀ,
ਓਕੇ ਓਕੇ। ਤੇ ਉਧਰਲੇ ਪਾਸੋਂ ਵੀ ਆਪਾਂ ਕੰਡੀਸ਼ਨ ਦਿਖਾ ਦਈਏ ਬਾਈ ਹਨਾ ਇਹਦੀ।
ਆਹ ਵਾਕਰ ਆ ਗਈ ਜੀ, ਚਾਰ ਨੇ, ਸਹੀ ਨੇ ਸਭ, ਸਭ ਕੁਝ ਸਹੀ ਹੈ ਜੀ ਇਹਦਾ।
ਹੂੰ, ਸਟਾਪ ਵਾਕਰ ਆ ਗਈ ਤੇ। Okay okay.
ਆ ਇਹਦਾ ਕਟਰ ਆ ਜੀ।
ਅੱਛਾ, ਇਹ ਇਹਦਾ ਕਟਰ ਆ ਗਿਆ ਜੀ।
ਹਾਂਜੀ,
ਉਧਰਲੇ ਪਾਸੋਂ ਵੀ ਦਿਖਾ ਦਿੰਦਾ ਮੈਂ। ਇਹ ਮਾਡਲ ਦੱਸਿਆ ਤੀ ਦੋ ਹਜ਼ਾਰ ਚੌਦਾਂ, ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਜੀ।
ਅੱਛਾ,
ਇਹਦੇ ਫਿੰਗਰਾਂ ਫੁੰਗਰਾਂ ਨਵੀਆਂ ਲੱਗੀਆਂ ਨੇ, ਫਰੰਟ ਔਗਰ ਸੋਲਾਂ ਇੰਚੀ ਆ।
ਠੀਕ ਹੈ ਜੀ।
ਬਾਕੀ ਵਧੀਆ ਮਸ਼ੀਨ ਆ ਚੱਲਣ ਵਾਲੀ।
ਓਕੇ, ਮਤਲਬ ਤੁਹਾਨੂੰ ਤਾਂ ਚਲੋ ਤਜਰਬਾ ਹੈਗਾ, ਪੂਰੀ ਗਾਰੰਟੀ ਵਾਲਾ ਕੰਮ ਹੈ ਜੀ ਇਹਦਾ।
ਹੂੰ।
ਜੇ ਇਹਦੀ ਗੱਲ ਕਰੀਏ ਕੋਈ, ਇਹਦੀ ਡਿਮਾਂਡ ਕਿੰਨੀ ਕੁ ਹੋਈ ਤੁਹਾਡੀ?
ਇਹ ਛੇ ਲੱਖ ਰੁਪਏ ਦੀ ਮਸ਼ੀਨ ਆ ਜੀ।
ਲੈ ਮਿੱਤਰੋ, ਛੇ ਲੱਖ ਰੁਪਏ ਦੇ ਵਿੱਚ ਤੁਸੀਂ ਇਹ ਮਸ਼ੀਨ ਵੀ ਖਰੀਦ ਸਕਦੇ ਹੋ।
ਤੇਰਾਂ ਮਾਡਲ ਆ ਜੀ, ਨਵੇਂ ਟਾਇਰ ਨੇ ਵੱਡੇ।
ਹੂੰ, ਕਿਉਂ
ਇੰਜਣ ਹੈਗਾ ਲਾਲ ਹਿੰਨੋ, ਪਰ ਡਿਸਪੋਜ਼ਲ ਹੈ, ਪਰ ਤਸੱਲੀ ਵਾਲਾ ਜਮਾ, ਨਾ ਪ੍ਰੈਸ਼ਰ ਘਟਾਉਂਦਾ ਨਾ ਤੇਲ ਘਟਾਉਂਦਾ, ਬਲੋ ਬਲੂ ਬਿਲਕੁਲ ਨਹੀਂ।
ਡਿਸਪੋਜ਼ਲ ਹੈ ਜੀ, ਲਾਲ ਹੀਨੋ ਇੰਜਨ ਆ। ਓਕੇ ਓਕੇ ਓਕੇ, ਠੀਕ ਹੈ ਜੀ। ਤੇ ਉਲਾਂ ਉਦਾਂ ਚਾ ਚੱਲ ਚੱਲ ਚਲਾਵੇ ਦੀ ਤਾਂ ਪੂਰੀ ਓਕੇ ਹੋਈ ਜਮਾ।
ਪੂਰੀ ਸਿਰੇ ਦੀ ਆਪਣੀ ਚਲਾਈ ਹੋਈ ਆ।
ਠੀਕ ਹੈ ਜੀ।
ਹੂੰ।
ਛੇ ਲੱਖ ਦੇ ਵਿੱਚ ਮਤਲਬ ਇਹ ਆਪਾਂ ਦਵਾਂਗੇ।
ਹਾਂਜੀ।
ਓਕੇ, ਤੇ ਲੈ ਮਿੱਤਰੋ, ਤੁਹਾਡੀ ਮੈਂ ਜਾਣਕਾਰੀ 'ਚ ਵਾਧਾ ਕਰਦਾ ਵੀ ਤੁਸੀਂ ਕੋਈ ਮਸ਼ੀਨ ਸੇਲ ਵੀ ਕਰਨੀ ਹੈ ਨਾ ਮਿਸਤਰੀ ਸਾਹਿਬ, ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ, ਤੇ ਜੇ ਕਿਸੇ ਨੇ ਕੋਈ ਖਰੀਦਣੀ ਆ ਤਾਂ ਉਹ ਵੀ ਸੰਪਰਕ ਕਰ ਲਿਓ।
ਹਾਂ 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 ਹਾਂ।
ਤੇ ਜਿਹੜੀ ਮੇਨ ਸਮੱਸਿਆ ਸੀ ਨਾ, ਮੈਂ ਦੁਬਾਰੇ ਤੁਹਾਨੂੰ ਸਮਝਾਉਣਾ ਵੀ ਆਪਣੀਆਂ ਇਹ ਰਸਮ ਬਾਰਾ ਹੋ ਗਈ, ਜਿਹੜੀ ਇਹ ਫੱਟੀਆਂ ਲੱਗਦੀਆਂ ਸੀ, ਉਦਾਂ ਤਾਂ ਚਲੋ ਬਹੁਤ ਸਾਡੇ ਜਿਹੜੇ ਮਿਸਤਰੀ ਭਰਾ ਲਾਉਂਦੇ ਨੇ, ਪਰ ਅਸਲੀ ਮਾਇਨਿਆਂ ਦੇ ਵਿੱਚ ਇਹਦਾ ਬੈਲੈਂਸ ਕੱਢ ਕੇ, ਇਹਦਾ ਬਲ ਕੱਢ ਕੇ ਹਨਾ, ਵੀ ਇਹਨੂੰ ਸਹੀ ਤਰੀਕੇ ਨਾਲ ਮਤਲਬ ਤਿਆਰ ਕਰਨਾ, ਤਾਂ ਫਿਰ ਉਹ ਇੱਕ ਤਜਰਬੇ ਵਾਲੇ ਬੰਦੇ ਦਾ ਕੰਮ ਹੁੰਦਾ।
ਹੂੰ ਹੂੰ।
ਤਾਂ ਆਪਣਾ ਪਿੰਡ ਆ ਜਾਂਦੇ ਜੀ ਰੰਗੀਆਂ, ਜ਼ਿਲ੍ਹਾ ਪੈ ਜਾਂਦਾ ਸੰਗਰੂਰ ਹਨਾ।
ਰੰਗੀਆਂ ਜੀ। ਹਾਂਜੀ,
ਤੇ ਦੱਸਿਓ ਜੀ ਆਪਣਾ ਪਿੰਡ, ਮਤਲਬ ਜੇ ਮੈਂ ਬਰਨਾਲੇ ਤੋਂ ਆਉਣਾ ਹੋਵੇ ਜਾਂ ਧੂਰੀ ਤੋਂ।
ਉਹ ਬੈਂਕ ਕੋਲੇ ਆ ਜੀ, ਬਸ ਰੰਗੀਆਂ 'ਚ ਬੈਂਕ ਇੱਕੋ ਹੀ ਆ ਜੀ।
ਹਾਂਜੀ ਹਾਂਜੀ,
ਬੈਂਕ ਕੋਲੇ ਆ ਕੇ ਕੋਈ ਲਵੀ ਆਪਣੀ ਵਰਕਸ਼ਾਪ ਬਿਲਕੁਲ।
ਠੀਕ ਹੈ ਜੀ।
ਹੂੰ।
ਤੇ ਜਿਹੜਾ ਇਹ ਮਤਲਬ ਤੁਹਾਡਾ ਪਿੰਡ ਪੈ ਗਿਆ, ਇਹ ਬਰਨਾਲਾ ਤੋਂ ਧੂਰੀ ਰੋਡ ਦੇ ਉੱਪਰ ਪੈ ਗਿਆ।
ਧੂਰੀ ਰੋਡ 'ਤੇ ਜੀ।
ਤੇ ਆਪਣੇ ਮੋਬਾਈਲ ਨੰਬਰ ਦੱਸਿਓ ਜੀ ਜਿਹੜੇ ਚੱਲਦੇ ਆ।
ਨੜਿਨਵੇਂ ਇੱਕ ਸੌ ਸਤਵੰਜਾ ਛਿਆਸੀ ਇੱਕ ਸੌ ਬਿਆਲੀ, ਪਚਾਨਵੇਂ ਨੌ ਸੌ ਵੀਹ ਅਠਾਹਠ ਛੇ ਛੇ ਸੌ ਤੀਹ ਛੇ ਸੌ ਅਠਾਹਠ।
ਠੀਕ ਹੈ ਜੀ। ਹੂੰ, ਠੀਕ ਆ। ਬਾਕੀ ਆਪਾਂ ਨੰਬਰ ਨਾ ਮਿਸਤਰੀ ਦੀ ਸਕਰੀਨ ਤੇ ਚਲਾ ਤੇ ਜਰੂਰ ਤੁਸੀਂ ਕਿਸੇ ਵੀ ਮਸ਼ੀਨ ਬਾਰੇ ਕੋਈ ਨੌਲੇਜ ਲੈਣੀ ਹੈ, ਜਾਂ ਤੁਸੀਂ ਨਾ ਇਹ ਪਹਿਲ ਦੇ ਆਧਾਰ ਤੇ ਮੈਂ ਦੁਬਾਰਾ ਦੱਸਦਾ ਵੀ ਰਸਮ ਬਾਰਾਂ ਦਾ ਕੰਮ ਕਰਾਉਣਾ ਜਾਂ ਫਿਰ ਬਾਸਕਟਾਂ ਦੇ ਫੇਸ ਲਹਾਉਣੇ ਆ, ਤਾਂ ਜਰੂਰ ਇੱਕ ਵਾਰੀ ਸੰਪਰਕ ਕਰਿਓ, ਤੁਹਾਡਾ ਬਹੁਤ ਵੱਡਾ ਫਾਇਦਾ ਹੋ ਜਾਊਗਾ।
ਬਾਸਕਟ ਵਾਲੀ ਆਪਣੀ ਕੱਟ।
ਤੇ ਕਰੋ ਸੰਪਰਕ ਜੀ, ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ, ਮਿਹਰਬਾਨੀ।